ਪਾਣੀ ਖੜਾ ਸੀ ਬਹੁਤ ਜ਼ਿਆਦਾ ਤੇ ਦੇਖਣ ਨੂੰ ਇਹ ਮਿਲਿਆ ਤੇ ਸ਼ਹਿਰ 'ਚ ਮੋਟਰ ਪਾਣੀ ਕੱਢਣ ਵਾਲੀਆਂ ਮੋਟਰਾਂ ਬਹੁਤ ਘੱਟ ਸੀਗੀਆਂ। ਹਾਂਜੀ।
ਦੇਖੋ, ਮੈਂ ਵੀ ਜਦੋਂ ਡਿਸਪੋਜ਼ਲ ਤੇ ਗਏ ਉਦੋਂ ਚਾਰ ਮੋਟਰਾਂ ਚੱਲ ਰਹੀਆਂ ਸੀਗੀਆਂ ਔਰ ਉਸ ਤੋਂ ਬਾਅਦ ਅਸੀਂ ਸ਼ਹਿਰ ਦਾ ਅ, ਦੌਰਾ ਵੀ ਕੀਤਾ ਤੇ ਜਿੱਥੇ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਖੜਾ ਸੀ, ਉੱਥੇ ਉਹ ਪਾਣੀ ਜਿਹੜਾ ਸੀਗਾ ਉਹ ਨਿਕਲ ਚੁੱਕਿਆ ਸੀਗਾ, ਪਰ ਕਿਉਂਕਿ ਬਿਜਲੀ ਨਾ ਹੋਣ ਕਾਰਨ ਦੋ ਹੀ ਮੋਟਰਾਂ ਚੱਲ ਰਹੀਆਂ।
ਜਿਵੇਂ ਗੈਪ ਦੀ ਪੁਲੀ ਤੇ ਤੁਸੀਂ ਕੱਲ ਗਏ ਸੀ ਤੇ ਗ- ਇਹ ਗੈਪ ਦੀ ਪੁਲੀ ਯਾਨੀ ਖੁੱਲੀ ਹੈ ਤੇ ਜਿਵੇਂ ਸ਼ਹਿਰ ਸਾਰੇ।
ਦੇਖੋ, ਗੈਪ ਦੀ ਪੁਲੀ ਜਿਹੜੀ ਆ, ਉਹਦੀ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੇ ਕਿਸੇ ਮਹਿਕਮੇ ਵੱਲੋਂ ਕੋਈ ਸਫਾਈ ਕੀਤੀ ਜਾ ਅ, ਅ, ਜਾਈ ਜਾਵੇ।
ਕੋਈ ਸਫਾਈ ਵਗੈਰਾ ਕੀਤਾ ਕੋਈ ਪ੍ਰਬੰਧ ਕੁਛ?
ਔਰ ਪਰ ਕਿਉਂਕਿ ਮਿਊਨਿਸਪਲ ਕਮੇਟੀ ਉੱਥੇ ਜ਼ਰੂਰ ਅ, ਜਿਹੜਾ ਵਾ ਉਹ ਆਪਣਾ ਉਹ ਮੈਂ ਦੇਖ ਰਿਹਾ ਸੀਗਾ ਵੀ ਉਹ ਕੰਮ ਕਰ ਰਹੇ ਸੀਗੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਜਿਹੜਾ ਮੌਸਮ ਦੇ ਹਿਸਾਬ ਨਾਲ ਪਾਣੀ ਬਹੁਤ ਖੜਾ ਖੰਨੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੁਦਰਤ ਦੀ ਮਾਰ ਜਿਹੜੀ ਆ ਉਹ ਬਹੁਤ ਜ਼ਿਆਦਾ ਪੰਜਾਬ ਦੇ ਉੱਤੇ ਕਹਿਰ ਜਿਹੜਾ ਢਾਇਆ ਜਾ ਰਿਹਾ। ਬਹੁਤ ਤੇਰਾਂ ਸੌ ਤੋਂ ਵੱਧ ਪਿੰਡ ਜਿਹੜੇ ਨੇ ਅੱਜ ਪੰਜ ਪੰਜ ਛੇ ਛੇ ਫੁੱਟ ਪਾਣੀ ਦੀ ਮਾਰ ਹੇਠ 'ਚ ਨੇ। ਫਸਲਾਂ ਤਬਾਹ ਹੋ ਗਈਆਂ, ਲੋਕ ਆਪਣੇ ਘਰਾਂ ਚੋਂ ਬੇਘਰ ਹੋ ਗਏ, ਅ, ਜਿਹੜਾ ਪਸ਼ੂ ਆ ਉਹਦਾ ਬਹੁਤ ਨੁਕਸਾਨ ਹੋਇਆ। ਔਰ ਖੰਨੇ ਦੇ ਵਿੱਚ ਵੀ ਕਿਉਂਕਿ ਪਿਛਲੇ ਚੌਵੀ ਘੰਟਿਆਂ 'ਚ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋਈ ਹੈ, ਸੋ ਖੰਨੇ ਦੇ ਵਿੱਚ ਵੀ ਕਾਫੀ ਅ, ਜਿਹੜਾ ਪਾਣੀ ਜਮ੍ਹਾਂ ਹੋਇਆ। ਔਰ ਕੱਲ੍ਹ ਵੀ ਅਸੀਂ ਗੈਪ ਦੀ ਪੁਲੀ ਦਾ ਨਿਰੀਖਣ ਕੀਤਾ ਸੀ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਅ, ਕਮਲਜੀਤ ਸਿੰਘ ਲੱਦੜ ਨੂੰ ਨਾਲ ਲੈ ਕੇ, ਔਰ ਫਿਰ ਪੁਰਾਣੇ ਡਿਸਪੋਜ਼ਲ ਤੇ ਵੀ ਅਸੀਂ ਗਏ ਸੀਗੇ। ਔਰ ਕਿਉਂਕਿ ਗ੍ਰਿਡ ਵੀ ਜਿਹੜਾ ਵਾ ਉਹ ਉਹਦੀ ਕੰਧ ਡਿੱਗਣ ਕਾਰਨ ਅ, ਕਈ ਘੰਟੇ ਬਿਜਲੀ ਨਹੀਂ ਆਈ ਅ, ਔਰ ਦੋ ਹੀ ਮੋਟਰਾਂ ਜਿਹੜੀਆਂ ਸੀਗੀਆਂ ਜਨਰੇਟਰ ਤੇ ਚੱਲ ਰਹੀਆਂ ਸੀਗੀਆਂ। ਔਰ ਜਦੋਂ ਬਿਜਲੀ ਆਈ ਆ, ਅਸੀਂ ਜਾ ਕੇ ਜਦੋਂ ਦੇਖਿਆ ਕਿ ਚਾਰ ਮੋਟਰਾਂ ਚੱਲ ਰਹੀਆਂ, ਉਹਦੇ ਨਾਲ ਕਾਫੀ ਅ, ਹੱਦ ਤੱਕ ਜਿਹੜਾ ਪਾਣੀ ਕੱਢਣ 'ਚ ਡਿਸਪੋਜ਼ਲ ਦੇ ਵਿੱਚ ਕਾਮਯਾਬੀ ਹਾਸਲ ਹੋਈ। ਪਰ ਫਿਰ ਵੀ ਅਸੀਂ ਇਸ ਗੱਲ ਦੇ ਉੱਤੇ ਪੂਰੀ ਆਪਣੀ ਨਿਗਾਹ ਜਿਹੜੀ ਆ ਨਜ਼ਰ ਬਣਾਈ ਹੋਈ ਆ। ਅ, ਕਮਲਜੀਤ ਸਿੰਘ ਲੱਦੜ ਔਰ ਮਿਊਨਿਸਪਲ ਕਮੇਟੀ ਦੀ ਸਾਰੀ ਟੀਮ ਬੜੀ ਮੁਸਤੈਦੀ ਨਾਲ ਅ, ਦੇਖ ਰੇਖ ਕਰ ਰਹੀ ਆ ਔਰ ਪ੍ਰਮਾਤਮਾ ਕਿਰਪਾ ਕਰੇ ਕਿ ਇਹ ਜਿਹੜਾ ਅ, ਬਰਸਾਤ ਜਿਹੜੀ ਉਹ ਬੰਦ ਹੋ ਜੇ ਔਰ ਅਸੀਂ ਸਾਰਾ ਜਿਹੜਾ ਸਾਡਾ ਇਲਾਕਾ, ਸਾਡਾ ਸ਼ਹਿਰ ਉਹ ਪਾਣੀ ਦੀ ਮਾਰ ਹੇਠ ਤੋਂ ਬਚ ਜਾਵੇ। ਇਹ ਅਸੀਂ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਆਪਣੀ ਮਿਹਰ ਬਣਾਈ ਰੱਖੇ। ਪਰ ਫਿਰ ਵੀ ਅਗਰ ਕੋਈ ਇਸ ਤਰ੍ਹਾਂ ਦੀ ਕੋਈ ਅ, ਕੋਈ ਚੀਜ਼ ਆਉਂਦੀ ਹੈ ਸਾਹਮਣੇ ਤਾਂ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਨਾਲ ਆ ਔਰ ਅ, ਕੋਸ਼ਿਸ਼ ਇਹੀ ਹੋਏਗੀ, ਔਰ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਕਿ ਉਹਨਾਂ ਦੀਆਂ ਜਿਹੜੀਆਂ ਟੀਮਾਂ ਨੇ ਅ, ਉਹ ਵੀ ਮੁਸਤੈਦੀ ਨਾਲ ਕੰਮ ਕਰਨ ਔਰ ਤਾਂ ਜੋ ਇਹ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਆ ਨਾ ਵਾਪਰੇ ਔਰ ਸਾਡਾ ਜਿਹੜਾ ਸ਼ਹਿਰ ਆ, ਸਾਡਾ Khanna, ਉਹ ਸੁਰੱਖਿਅਤ ਰਵੇ। ਇਹੀ ਅਸੀਂ ਸਾਰੇ ਅ, ਦੇਖ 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 ਰੇਖ ਕਰ।
ਸਰ, Khanna ਦੇ ਵਿੱਚ ਕੱਲ੍ਹ ਇੱਕ ਮਕਾਨ ਗਿਰਿਆ ਗਿਆ ਜੀ, ਇੱਕ ਲੇਡੀਜ਼ ਦੀ ਡੈਥ ਹੋਈ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ ਜੀ?
ਜਿਹੜੇ ਚਾਰੇ ਪਾਸੇ ਪਾਣੀ ਖੜਾ ਜੀ।
ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਇਹਦਾ ਨੁਕਸਾਨ ਦਾ ਕੋਈ ਅ, ਆਪਾਂ ਅੰਦਾਜ਼ਾ ਹੀ ਨਹੀਂ ਲਾ ਸਕਦੇ, ਮਤਲਬ ਇੰਨਾ ਨੁਕਸਾਨ ਹੋ ਰਿਹਾ। ਇਹ ਮੰਦ- ਮੰਦਭਾਗੀ ਘਟਨਾ ਜਿਹੜੀ ਆ ਖੰਨੇ 'ਚ ਵਾਪਰੀ ਆ।
ਮੈਂ ਉਸ ਦਾ ਅਫਸੋਸ ਵੀ ਪ੍ਰਗਟ ਕਰਦਾ ਔਰ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਇਹਦੇ ਵਿੱਚ ਮਦਦ ਕੀਤੀ ਜਾਵੇ।
ਜਿਵੇਂ ਕੱਲ ਕੱਲ ਪਾਣੀ ਖੜਾ ਸੀ ਬਹੁਤ ਜ਼ਿਆਦਾ ਤੇ ਦੇਖਣ ਨੂੰ ਇਹ ਮਿਲਿਆ ਤੇ ਸ਼ਹਿਰ 'ਚ ਮੋਟਰ ਪਾਣੀ ਕੱਢਣ ਵਾਲੀਆਂ ਮੋਟਰਾਂ ਬਹੁਤ ਘੱਟ ਸੀਗੀਆਂ। ਹਾਂਜੀ,
ਦੇਖੋ, ਮੈਂ ਅਸੀਂ ਜਦੋਂ ਡਿਸਪੋਜ਼ਲ ਤੇ ਗਏ ਉਦੋਂ ਚਾਰ ਮੋਟਰਾਂ ਚੱਲ ਰਹੀਆਂ ਸੀਗੀਆਂ ਔਰ ਉਸ ਤੋਂ ਬਾਅਦ ਅਸੀਂ ਸ਼ਹਿਰ ਦਾ ਦੌਰਾ ਵੀ ਕੀਤਾ ਤੇ ਜਿੱਥੇ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਖੜਾ ਸੀ, ਉੱਥੇ ਉਹ ਪਾਣੀ ਜਿਹੜਾ ਸੀਗਾ ਉਹ ਨਿਕਲ ਚੁੱਕਿਆ ਸੀਗਾ। ਪਰ ਕਿਉਂਕਿ ਬਿਜਲੀ ਨਾ ਹੋਣ ਕਾਰਨ ਦੋ ਹੀ ਮੋਟਰਾਂ ਚੱਲ ਰਹੀਆਂ ਸੀ, ਉਹਦੇ ਵਿੱਚ ਜ਼ਰੂਰ ਦਿੱਕਤ ਜਿਹੜੀ ਹੈ ਉਹ ਆ ਰਹੀ ਹੈ। ਸੋ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹਦੇ ਲਈ ਜਿਹੜੇ ਜਿਹੜੇ ਅਗਾਊਂ ਪ੍ਰਬੰਧ ਨੇ ਉਹ ਵਧੀਆ ਤਰੀਕੇ ਨਾਲ ਕੀਤੇ ਜਾਣ।
ਅਗਲੇ ਅਜੇ ਵੀ ਬਹੁਤ ਜਗ੍ਹਾ ਪਾਣੀ ਵਾਲੇ ਬਲੋਕੇਜ ਹੈ ਔਰ ਖੜਾ ਹੈ, ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈ। ਇਸ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਇਹ ਜਿਹੜੀ ਮੌਜੂਦਾ ਸਰਕਾਰ ਆ ਚਾਰ ਸਾਲ ਤੋਂ ਕੰਮ ਕਰ ਰਹੀ ਆ ਔਰ ਇਹਨਾਂ ਨੇ ਪਾਣੀ ਦੇ ਨਿਕਾਸ ਦੇ ਲਈ, ਪਾਣੀ ਦੇ ਕੋਈ ਪ੍ਰਬੰਧ ਦੇ ਲਈ ਕੋਈ ਵੀ ਕੋਈ ਕੰਮ ਨਹੀਂ ਕੀਤਾ, ਕੋਈ ਪੈਸਾ ਨਹੀਂ ਖਰਚ ਕੀਤਾ, ਜਿਹਦੇ ਨਾਲ ਅੱਜ ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਪਰ ਸਾਡੀ ਸਰਕਾਰ ਦੇ ਸਮੇਂ ਜਦੋਂ ਪੂਰੇ ਸ਼ਹਿਰ ਦੇ ਵਿੱਚ ਸੀਵਰੇਜ ਪਾਇਆ ਗਿਆ, ਅੱਜ ਤੁਸੀਂ ਲਾਈਨੋਂ ਪਾਰ ਜਾ ਕੇ ਦੇਖੋ, ਅੱਜ ਉੱਥੇ ਭਾਰੀ ਮੀਂਹ ਦੇ ਬਾਵਜੂਦ ਵੀ ਅੱਜ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ ਔਰ ਉੱਥੇ ਜਿਹੜਾ ਪਾਣੀ ਆ ਉਹ ਕੁਛ ਸਮੇਂ ਦੇ ਵਿੱਚ ਹੀ ਨਿਕਲ ਕੇ ਉਹ ਚਲਿਆ ਜਾਂਦਾ ਤੇ ਜਿਹੜਾ ਕਿ ਸਾਰਾ ਇਲਾਕਾ ਉਹ ਕਿਸੇ ਸਮੇਂ ਪਾਣੀ ਦੀ ਹਮੇਸ਼ਾ ਹੀ ਮਾਰ ਥੱਲੇ ਹੁੰਦਾ ਸੀਗਾ, ਅੱਜ ਭਾਰੀ ਬਾਰਿਸ਼ ਦੇ ਹੋਣ ਦੇ ਬਾਵਜੂਦ ਵੀ ਉਹ ਇਲਾਕਾ ਜਿਹੜਾ ਸੁਰੱਖਿਅਤ ਆ। ਇਹ ਇਸ ਗੱਲ ਦੀ ਸਾਨੂੰ ਬੜੀ ਤਸੱਲੀ ਹੈ। ਪਰ ਜਿਹੜੀ ਮੌਜੂਦਾ ਸਰਕਾਰ ਆ ਉਹਨੂੰ ਜਲਦੀ ਤੋਂ ਜਲਦੀ ਇਹਦੇ ਜਿਹੜੇ ਬਦਲਵੇਂ ਪ੍ਰਬੰਧ ਕਰਨੇ ਚਾਹੀਦੇ ਨੇ ਤਾਂ ਜੋ ਪਾਣੀ ਦੀ ਮਾਰ ਹੇਠ ਤੋਂ ਅਸੀਂ ਆਪਣੇ Khanna ਸ਼ਹਿਰ ਨੂੰ ਬਚਾ ਸਕੀਏ।
ਨਗਰ Council Congress ਦੀ ਹੈ ਜੀ ਇਹ ਔਰ ਦੋ- ਦੋਨੇ ਇਲਜ਼ਾਮ ਲਾਉਂਦੀ ਵੀ ਆ, ਦੋਨੋਂ ਮਿਲ ਕੇ ਨਹੀਂ ਕੰਮ ਕਰ ਸਕਦੇ ਜੀ ਬੇ ਇਸ ਸ਼ਹਿਰ ਦੀ ਬਿਹਤਰੀ
Sir G T.
ਨਹੀਂ, ਇਹ ਅੱਜ ਇਲਜ਼ਾਮਬਾਜ਼ੀ ਦਾ ਸਮਾਂ ਨਹੀਂ ਹੈਗਾ, ਇਹ ਤਾਂ ਲੋਕਾਂ ਦੇ ਨਾਲ ਖੜਨ ਦਾ ਸਮਾਂ ਔਰ ਸਾਨੂੰ ਸਾਰਿਆਂ ਦੀ ਸਾਡੀ ਇੱਕ ਫਰਜ਼ ਬਣਦਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਇਸ ਪਾਣੀ ਦੀ ਜਿਹੜੀ ਮਾਰ ਆ ਜਾਂ ਇਹ ਕੁਦਰਤੀ ਆਫਤ ਆ ਉਹਦਾ ਮੁਕਾਬਲਾ ਕਰ ਸਕੀਏ।
ਲਈ। ਹਾਂਜੀ।
ਜਿਵੇਂ ਗੈਪ ਦੀ ਪੁਲੀ ਤੇ ਤੁਸੀਂ ਕੱਲ ਗਏ ਸੀ ਤੇ ਗ- ਗੈਪ ਦੀ ਪੁਲੀ ਯਾਨੀ ਖੁੱਲੀ ਹੈ ਤੇ ਜਿਵੇਂ ਸ਼ਹਿਰ ਖਾਨ।
ਦੇਖੋ, ਗੈਪ ਦੀ ਪੁਲੀ ਜਿਹੜੀ ਆ ਉਹਦੀ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੇ ਕਿਸੇ ਮਹਿਕਮੇ ਵੱਲੋਂ ਕੋਈ ਸਫਾਈ ਕੀਤੀ ਜਾ ਜਾਈ ਜਾਵੇ ਔਰ ਪਰ ਕਿਉਂਕਿ ਮਿਊਨਿਸਪਲ ਕਮੇਟੀ ਉੱਥੇ ਜ਼ਰੂਰ ਜਿਹੜਾ ਵਾ ਉਹ ਆਪਣਾ ਮੈਂ ਦੇਖ ਰਿਹਾ ਸੀਗਾ ਵੀ ਉਹ ਕੰਮ ਕਰ ਰਹੇ ਸੀਗੇ, ਪਰ ਸਰਕਾਰ ਦੇ ਕਿਸੇ ਵੀ ਮਹਿਕਮੇ ਵੱਲੋਂ ਕੋਈ ਮਦਦ ਨਹੀਂ।
ਜਿਹੜੇ ਸਰਕਾਰ ਇੱਕ ਸਰਕਾਰੀ ਜਿਹੜੇ ਮੁਲਾਜ਼ਮ ਨੇ, ਉਹਨਾਂ 'ਚ ਅਣਗਹਿਲੀ ਬਹੁਤ ਦੇਖੀ ਜਾ ਰਹੀ, ਜਿਵੇਂ ਮੌਕੇ ਤੇ ਕੋਈ ਆਉਂਦਾ ਨਹੀਂ ਹੈਗਾ ਦੇਖਣ ਵਾਸਤੇ, ਜਾਇਜ਼ਾ ਲੈਣ ਵਾਸਤੇ।
Thank you sir, thank you.
ਲੀਡਰ ਸਿਰਫ ਲੀਡਰ ਲੀਡਰ ਆਉਂਦੇ ਆ, ਸਰਕਾਰੀ ਮੁਲਾਜ਼ਮ ਨਹੀਂ ਆ ਰਹੇ। ਉਹਨਾਂ ਵਾਸਤੇ ਕੀ ਕਹੋਗੇ ਸਰਕਾਰ?
ਨਹੀਂ, ਸਰਕਾਰੀ ਮੁਲਾਜ਼ਮਾਂ ਨੂੰ ਆਪਣੀ ਡਿਊਟੀਆਂ ਤੇ ਤਾਇਨਾਤ ਰਹਿਣਾ ਚਾਹੀਦਾ। ਅੱਜ ਵੀ ਭਾਰੀ ਮੀਂਹ ਦੀ ਜਿਹੜੀ ਆ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਜਾ ਰਿਹਾ ਸੋ ਇਸ ਕਰਕੇ ਸਰਕਾਰੀ ਜਿਹੜਾ ਅਮਲਾ ਫੈਲਾ ਉਹਨੂੰ ਅੱਜ ਪੂਰੇ ਮਤਲਬ ਚੁਸਤ ਦਰੁਸਤ ਰਹਿਣਾ ਚਾਹੀਦਾ। ਠੀਕ ਹੈ।